ਕੀ ਤੁਹਾਨੂੰ gurdwara amb sahib ਬਾਰੇ ਪਤਾ ਹੈ, ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਨੇ ਬੇਬਹਾਰਾ ਅੰਬ ਖਾਧਾ ਸੀ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ 70 ਸਾਲਾਂ ਦੇ ਭਾਈ ਖੀਓ ਜੀ ਨੂੰ ਪੁੱਤਰ ਦਾ ਵਰ ਦਿੱਤਾ ਸੀ? ਜੇ ਨਹੀਂ ਪਤਾ ਤਾਂ ਆਜੋ, ਅੱਜ ਤੁਹਾਨੂੰ ਮੈਂ ਲੈ ਕੇ ਚੱਲਦਾ ਪਿੰਡ bharowal, ਜ਼ਿਲ੍ਹਾ ਤਰਨਤਾਰਨ ਵਿੱਚ। khadoor sahib ਤੋਂ ਹੁੰਦਾ ਹੈ ਮੈਂ ਪਹੁੰਚ ਜਾਂਦਾ ਪਿੰਡ bharowal. ਇਸ gurdwara sahib ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੀ ਚਰਨ ਛੋਹ ਪ੍ਰਾਪਤ ਹੈ। ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ ਛਾਪੜੀ sahib ਤੋਂ khadoor sahib ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਨਗਰ bharowal ਵਿਖੇ ਉਹਨਾਂ ਨੇ ਵਿਸ਼ਰਾਮ ਕੀਤਾ। ਉਹਨਾਂ ਨਾਲ ਭਾਈ ਗੁਰਦਾਸ ਜੀ, ਭਾਈ ਬੁੱਢਾ sahib ਜੀ ਅਤੇ ਹੋਰ ਕਾਫੀ ਸੰਗਤ ਸੀ। ਪਿੰਡ bharowal ਵਿੱਚ ਇੱਕ ਬਜ਼ੁਰਗ ਸ਼ਰਧਾਲੂ ਭਾਈ ਖੀਓ ਜੀ ਰਹਿੰਦੇ ਸੀ, ਜੋ ਉਸ ਸਮੇਂ 70 ਸਾਲ ਦੇ ਸਨ। ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਗੁਰੂ ਜੀ ਦੀ ਅਤੇ ਸੰਗਤ ਦੀ ਬਹੁਤ ਪ੍ਰੇਮ ਅਤੇ ਸ਼ਰਧਾ ਸਹਿਤ ਸੇਵਾ ਕੀਤੀ। ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਜੀ ਨੇ ਉਹਨਾਂ ਨੂੰ ਕੁਝ ਮੰਗਣ ਵਾਸਤੇ ਕਿਹਾ। ਭਾਈ ਖੀਓ ਜੀ ਨੇ ਪੁੱਤਰ ਦੀ ਦਾਤ ਮੰਗੀ। ਗੁਰੂ ਅੰਗਦ ਦੇਵ ਜੀ ਪੁੱਤਰ ਦਾ ਵਰ ਦੇ ਕੇ ਭਾਈ ਖੀਓ ਜੀ ਕੋਲੋਂ ਬਹੁਤ ਪਿਆਰ ਅਤੇ ਸਤਿਕਾਰ ਸਹਿਤ ਪਿੰਡ bharowal ਤੋਂ ਸ੍ਰੀ khadoor sahib ਨੂੰ ਰਵਾਨਾ ਹੋਏ। ਇਸ ਤਰ੍ਹਾਂ 70 ਸਾਲ ਦੀ ਉਮਰ ਦੇ ਗੁਰੂ ਘਰ ਦੇ ਸ਼ਰਧਾਲੂ ਭਾਈ ਖੀਓ ਜੀ ਦੇ ਘਰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵਰ ਸਦਕਾ ਪੁੱਤਰ ਨੇ ਜਨਮ ਲਿਆ। ਹੁਣ ਆਪਾਂ ਗੱਲ ਕਰਦੇ ਹਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਇਤਿਹਾਸ ਬਾਰੇ। ਸ੍ਰੀ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਅਮਰਦਾਸ ਜੀ ਲਈ ਲਾਹੌਰ ਤੋਂ ਬੇਬਹਾਰਾ ਅੰਬ ਲੈ ਕੇ goindwal sahib ਜਾ ਰਹੇ ਸਨ। ਰਸਤੇ ਵਿੱਚ ਗੁਰੂ ਜੀ ਇਸ ਸਥਾਨ ਤੇ ਵਿਸ਼ਰਾਮ ਕਰਨ ਲਈ ਰੁਕੇ। ਪਿੰਡ bharowal ਵਿੱਚ ਵਿਸ਼ਰਾਮ ਕਰਨ ਤੋਂ ਬਾਅਦ ਜਦੋਂ ਇੱਥੋਂ ਤੁਰਨ ਲੱਗੇ ਤਾਂ ਭਾਈ ਜੇਠਾ ਜੀ ਨੇ ਦੇਖਿਆ ਕਿ ਅੰਬ ਦਾ ਰਸ ਚੋ ਰਿਹਾ ਹੈ ਅਤੇ ਹੁਣ ਇਹ ਗੁਰੂ ਜੀ ਪਾਸ ਨਹੀਂ ਪਹੁੰਚ ਸਕੇਗਾ। ਤਾਂ ਭਾਈ ਜੇਠਾ ਜੀ ਨੇ ਗੁਰੂ ਅਮਰਦਾਸ ਜੀ ਦਾ ਧਿਆਨ ਧਰ ਕੇ ਕਿਹਾ ਕਿ ਹੇ ਪ੍ਰਭੂ, ਇਹ ਬੇਬਹਾਰਾ ਅੰਬ ਤੁਹਾਡੇ ਵਾਸਤੇ ਲਿਆ ਸੀ, ਪਰ ਇਹ ਗਰਮੀ ਨਾਲ ਚੋਣ ਲੱਗ ਪਿਆ ਹੈ। ਆਪ ਜੀ ਇਸ ਨੂੰ ਪ੍ਰਵਾਨ ਕਰਕੇ ਖਾ ਲਵੋ ਅਤੇ ਮੇਰੀ ਸ਼ਰਧਾ ਪੂਰੀ ਕਰੋ। ਇਸ ਤਰ੍ਹਾਂ ਅਰਦਾਸ ਕਰਕੇ ਭਾਈ ਜੇਠਾ ਜੀ ਨੇ bharowal ਪਿੰਡ ਵਿੱਚ ਹੀ ਅੰਬ ਖਾਣਾ ਸ਼ੁਰੂ ਕਰ ਦਿੱਤਾ। ਉਧਰ goindwal sahib ਵਿਖੇ ਸ੍ਰੀ ਗੁਰੂ ਅਮਰਦਾਸ ਜੀ ਵੀ ਬੜੇ ਚਾਵਾਂ ਨਾਲ ਅੰਬ ਖਾ ਰਹੇ ਸੀ ਅਤੇ ਆਨੰਦਿਤ ਹੋ ਰਹੇ ਸੀ।